Prime Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਮਨਦੀਪ ਸਿੰਘ ਝੰਡ। ਹਰਜਿੰਦਰ ਮਾਮਲੇ ਦੇ ਵਿੱਚ ਵੱਡੀ ਅਪਡੇਟ ਆਈ ਹੈਗੀ ਹੈ, ਕਿਉਂਕਿ ਨਿਊ ਮੈਕਸੀਕੋ ਦੀ ਪੁਲਿਸ ਨੇ ਇੱਕ ਨਵੀਂ ਵੀਡੀਓ ਜਾਰੀ ਕੀਤੀ ਹੈਗੀ ਹੈ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ। ਇਸ ਦੇ ਬਾਬਤ ਗੱਲਬਾਤ ਕਰਾਂਗੇ ਔਰ ਨਾਲ ਦੀ ਨਾਲ ਕੈਲੀਫੋਰਨੀਆ ਦੇ ਜਿਹੜੇ ਗਵਰਨਰ ਹੈਗੇ ਨੇ, ਜਾਂ ਆਪਾਂ ਸਿੱਧੀ ਸਿੱਧੀ ਗੱਲ ਕਰੀਏ ਕੈਲੀਫੋਰਨੀਆ ਦੀ, ਤਾਂ ਉਹਦੇ ਰੂਲਸ ਐਂਡ ਰੈਗੂਲੇਸ਼ਨ ਦੇ ਉੱਪਰ ਵੀ ਸਵਾਲ ਕਿਤੇ ਨਾ ਕਿਤੇ ਖੜੇ ਹੋ ਰਹੇ ਹੈਗੇ ਨੇ ਔਰ ਇੱਕਾ ਦੁੱਕਾ ਅਪਡੇਟ ਹੋਰ ਆਈਆਂ ਹੈਗੀਆਂ ਨੇ ਇਸ ਮਾਮਲੇ ਦੇ ਵਿੱਚ। ਇਸ ਕਰਕੇ ਮੈਂ ਹਾਕ ਮਾਰੀ ਸੈਯਦ ਭਾਜੀ ਨੂੰ, U S A truck sale ਬਾਰੇ ਸੈਯਦ ਭਾਜੀ ਨੂੰ, ਕਿ ਸਾਨੂੰ ਇਸ ਪ੍ਰੋਗਰਾਮ ਦੀ ਮੁਤਲਕ ਜਿਹੜੀ ਜਾਣਕਾਰੀ ਦਿਓ ਤਾਂ ਜੋ ਦਰਸ਼ਕਾਂ ਨੂੰ ਪਤਾ ਲੱਗ ਸਕੇ। ਸਵਾਗਤ ਕਰਦੇ ਚੱਲਦੇ ਹਾਂ, ਫਿਰ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕਮ ਸਭ ਨੂੰ।
ਸੈਯਦ ਭਾਜੀ, ਆਪਾਂ ਵੀ ਕਾਫੀ ਵੀਡੀਓ ਹਰਜਿੰਦਰ ਸਿੰਘ ਮਾਮਲੇ ਦੇ ਉੱਪਰ ਕਰ ਚੁੱਕੇ ਹੈਗੇ ਆ ਯੂ ਟਰਨ ਦੇ ਮੁਤਲਕ, ਤੇ ਆਪਾਂ ਜਾਗਰੂਕਤਾ ਮੁਹਿੰਮ ਵੀ ਸ਼ੁਰੂ ਕੀਤੀ ਸੀ ਚੈਨਲ ਦੇ ਮਾਧਿਅਮ ਤੋਂ ਕਿ ਸਾਡੇ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਡਰਾਈਵਰ ਨੇ ਫੋਲੋ ਜ਼ਰੂਰ ਕਰਨ। ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਆਈ ਹੈਗੀ ਹੈ ਕਿ ਨਿਊ ਮੈਕਸੀਕੋ ਦੀ ਪੁਲਿਸ ਨੇ ਇੱਕ ਵੀਡੀਓ ਜਾਰੀ ਕੀਤੀ ਹੈਗੀ ਹੈ, ਜੋ ਸਿੱਧਾ ਸਿੱਧਾ ਇਹ ਕਿਹਾ ਜਾ ਰਿਹਾ ਹੈ ਕਿ ਇਹ ਵੀਡੀਓ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਹੈਗੀ ਹੈ।
ਜੀ ਬਿਲਕੁਲ, ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਇਹ ਬਹੁਤ ਜ਼ਿਆਦਾ ਮਾਮਲਾ ਜਿਹੜਾ ਹੈ ਹੁਣ ਸਟੇਟਾਂ ਦੇ ਤੇ ਫੈਡਰਲ ਦੇ ਅੰਦਰ ਥੋੜਾ ਜਿਹਾ ਖਿਚਾਈ ਪੈ ਗਈ ਆ। ਹੁਣ ਮਤਲਬ ਗੱਲ ਬਹੁਤ ਅੱਗੇ ਤੱਕ ਚਲੀ ਗਈ ਆ, ਆਪਾਂ ਡਿਸਕਸ ਕਰਾਂਗੇ ਉਹਨੂੰ। ਪਰ ਡੈਫੀਨਿਟਲੀ ਜਿਹੜਾ ਤੁਸੀਂ ਸਵਾਲ ਕੀਤਾ ਉਹਦੇ ਉਹ ਬੇਸਿਕਲੀ ਚੈਲੰਜ ਕਰ ਰਹੀਆਂ ਸਟੇਟਾਂ ਤਿੰਨ ਚਾਰ ਸਟੈਪਸ ਨੂੰ, ਫੈਡਰਲ ਜਿਹੜੇ ਨੇ ਉਹ ਸ਼ੌਨ ਡਫੀ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹ ਚੈਲੰਜ ਕਰ ਰਹੀ ਸਟੇਟਾਂ ਨੂੰ। ਉਹਦੇ ਚ ਦੋ ਤਿੰਨ ਸਟੇਟਾਂ ਨੂੰ ਉਹਨਾਂ ਨੇ ਜਿਹੜਾ ਫੋਕਸ ਕੀਤਾ ਹੈ। ਪਹਿਲੀ ਗੱਲ ਉਹਨਾਂ ਨੇ ਕਿਹਾ ਜੀ ਜਿਹੜਾ ਵਾਸ਼ਿੰਗਟਨ ਸਟੇਟ ਆ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਵਾਸ਼ਿੰਗਟਨ ਸਟੇਟ ਨੇ ਜਿਹੜਾ ਫੁੱਲ ਫਲੈਜ ਸੀਡੀਐਲ ਇਸ਼ੂ ਕੀਤਾ ਸੀ ਹਰਜਿੰਦਰ ਸਿੰਘ ਨੂੰ, ਉਹਦੇ ਬਾਰੇ ਚ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਤੇ ਪਤਾ ਹੋਣਾ ਚਾਹੀਦਾ ਕਿ ਕਿੰਨੇ ਸੀਡੀਐਲ ਨਾਨ ਡੋਮਿਸਾਈਲ ਤੇ ਕਿੰਨੇ ਓਪਨ ਸੀਡੀਐਲ ਨੇ, ਉਹ ਸਾਰੇ ਦੇ ਸਾਰੇ ਉਹਨਾਂ ਦੀ ਆਡਿਟ ਹੋਣਾ ਚਾਹੀਦਾ। ਦੂਸਰੀ ਗੱਲ ਉਹਨਾਂ ਨੇ ਕੀਤੀ ਸੀ ਕੈਲੀਫੋਰਨੀਆ ਸਟੇਟ ਨੂੰ ਕਿ ਕੈਲੀਫੋਰਨੀਆ ਸਟੇਟ ਨੇ ਕਿਉਂ ਇਸ਼ੂ ਕੀਤਾ ਲਾਇਸੈਂਸ ਹਰਜਿੰਦਰ ਸਿੰਘ ਨੂੰ। ਤੀਸਰੀ ਗੱਲ ਉਹਨਾਂ ਨੇ ਕੀਤੀ ਸੀ ਜਿਹੜਾ ਨਿਊ ਮੈਕਸੀਕੋ ਸਟੇਟ ਆ, ਜਦੋਂ ਉਹਨਾਂ ਨੇ ਸਪੀਡਿੰਗ ਤੇ ਰੋਕਿਆ ਤੇ ਉਹਦਾ E L P English learning proficiency test ਕਿਉਂ ਨਹੀਂ ਲਿਆ ਗਿਆ।
ਹੂੰ
ਇਹਦੇ ਤੇ ਜਿਹੜੀ ਬੈਕਗ੍ਰਾਉਂਡ ਆ ਉਹ ਆਪਾਂ ਬਾਅਦ ਚ ਡਿਸਕਸ ਕਰਾਂਗੇ, ਪਰ ਐਟ the moment ਜਦੋਂ ਨਿਊ ਮੈਕਸੀਕੋ ਸਟੇਟ ਨੇ ਜਿਹੜਾ ਉਹਨਾਂ ਦੇ ਆਫੀਸਰ ਦੀ ਬਾਡੀ ਕੈਮ ਵੀਡੀਓ ਹੁੰਦੀ, ਜਿਹੜਾ ਕੈਮਰਾ ਲੱਗਾ ਹੁੰਦਾ ਹੈ ਇੱਧਰ ਕਰਕੇ, ਕਿਉਂਕਿ ਉਹ ਹਰ ਚੀਜ਼ ਨੂੰ ਰਿਕਾਰਡਿੰਗ ਕਰਦਾ, ਇੱਕ ਤੇ ਕਾਰ ਤੇ ਲੱਗਾ ਹੁੰਦਾ, ਇੱਕ ਬਾਡੀ ਕੈਮ ਲੱਗਾ ਹੁੰਦਾ।
ਹੂੰ
ਉਹ ਬਾਡੀ ਕੈਮ ਕੈਮਰਾ ਦੀ ਜਿਹੜੀ ਕਨਵਰਸੇਸ਼ਨ ਆ ਉਹ ਵੀ ਰਿਕਾਰਡ ਹੁੰਦੀ ਆ। ਉਹਨਾਂ ਨੇ ਉਹਨੂੰ ਰਿਲੀਜ਼ ਕੀਤਾ ਤੇ ਉਹਨਾਂ ਨੇ ਬੇਸਿਕਲੀ ਨਿਊ ਮੈਕਸੀਕੋ ਵਾਲਿਆਂ ਨੇ ਇਦਾਂ ਜਿਹੜਾ ਕੇਸ ਪ੍ਰੈਜ਼ੈਂਟ ਕੀਤਾ ਕਿ ਭਾਈ ਉਹਨੂੰ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਦੀ ਟੈਸਟ ਦੀ ਲੋੜ ਨਹੀਂ ਸੀਗੀ, ਉਹ ਗੱਲਬਾਤ ਠੀਕ ਕਰਦਾ ਸੀ। ਜੇ ਤੁਸੀਂ ਵੀਡੀਓ ਦੇਖੋ, ਮੈਂ ਵੀ ਵੀਡੀਓ ਦੇਖੀ ਹੈ ਤੇ ਮੇਰਾ ਆਪਣਾ ਪਰਸਨਲ ਓਪੀਨੀਅਨ ਆ ਕਿ ਉਹਨੇ ਜਿਹੜੀ ਉਹ ਬਹੁਤ ਜ਼ਿਆਦਾ ਕੁਆਲੀਫਾਈਡ, ਮੈਂ ਇਹ ਕਹਾਂਗਾ ਉਹ ਬਿਲਕੁਲ ਅੰਗਰੇਜ਼ੀ ਹੰਡਰਡ ਪਰਸੈਂਟ ਤਾਂ ਨਹੀਂ ਬੋਲ ਰਿਹਾ ਸੀ, ਪਰ ਅੰਗਰੇਜ਼ੀ 'ਚ ਕਨਵਰਸੇਸ਼ਨ ਉਹਨੇ ਕੀਤੀ ਹੈ। ਉਹਨੇ ਹੱਥ ਬੰਨ੍ਹ ਕੇ ਜਿਹੜਾ ਆਫੀਸਰ ਨੂੰ ਦੱਸਿਆ ਹੈ ਕਿ ਭਾਈ ਕੀ ਸਿਚੁਏਸ਼ਨ ਸੀਗੀ, ਇੰਗਲਿਸ਼ 'ਚ ਦੱਸਿਆ। ਉਹਨੇ ਬਾਅਦ ਚ ਆਫੀਸਰ ਨੇ ਕਿਹਾ ਵੀ ਤੈਨੂੰ ਟਿਕਟ ਲੱਗ ਰਿਹਾ ਪੱਚੀ ਡਾਲਰ ਦਾ। ਉਹਨੇ ਕਿਹਾ ਠੀਕ ਹੈ ਜੀ, ਮੈਂ ਆਪਣਾ ਨਾਂ ਲਿਖਣਾ, ਮੈਂ ਆਪਣਾ ਫੁੱਲ ਨਾਂ ਲਿਖਾਂ, ਇੰਗਲਿਸ਼ 'ਚ ਉਹਨੇ ਗੱਲ ਕੀਤੀ ਆ। ਉਹਦੇ ਬਾਅਦ ਉਹਨੇ ਕਿਹਾ ਕਿ ਜੀ ਮੈਂ ਮਤਲਬ ਪੂਰੀ ਕਨਵਰਸੇਸ਼ਨ ਉਹਨੇ ਜਿਹੜੀ ਕੀਤੀ ਆ, ਉਹ ਡੈਫੀਨਿਟਲੀ ਆਫੀਸਰ ਨੇ ਉਹ ਤੋਂ ਇਸ ਇਹ ਅੰਡਰਸਟੈਂਡ ਕੀਤਾ ਕਿ ਇਹਨੂੰ ਇੰਗਲਿਸ਼ ਦੀ ਕਨਵਰਸੇਸ਼ਨ ਆਉਂਦੀ ਹੈ, ਤਾਂ ਉਹਨੇ ਈ ਐਲ ਪੀ ਜਿਹੜਾ ਟੈਸਟ ਹੈ ਉਹਦਾ ਨਹੀਂ ਲਿਆ। ਹੁਣ ਜੇ ਇੰਟਰਨੈਟ ਦੇਖਿਆ ਜਾਏ ਤੇ ਦੋ ਸਾਈਡ ਦੇ ਧੜੇ ਬਣ ਗਏ ਨੇ, ਕੁਝ ਲੋਕੀ ਕਹਿੰਦੇ ਨੇ ਇਹਨੂੰ ਨਹੀਂ ਆਉਂਦੀ, ਕੁਝ ਲੋਕੀ ਕਹਿੰਦੇ ਇਹਨੂੰ ਆਉਂਦੀ ਆ।
ਹੂੰ
ਤੇ ਮੇਰੀ ਅੰਡਰਸਟੈਂਡਿੰਗ ਤੋਂ ਲੱਗ ਰਿਹਾ ਕਿ ਜੀ ਜਿਹੜਾ ਉਹਨੇ ਗੱਲ ਕੀਤੀ ਆ, ਉਹ ਡੈਫੀਨਿਟਲੀ ਜਿਹੜਾ ਜਿਹੜੀ ਈ ਐਲ ਪੀ ਦਾ ਮੈਂਡੇਟ ਇਹੀ ਹੈਗਾ ਕਿ ਕਨਵਰਸੇਸ਼ਨ ਹੋ ਸਕੇ ਬਿਟਵੀਨ ਜਨਰਲ ਪਬਲਿਕ ਆਫੀਸਰ, ਉਹ ਉਹ ਪੂਰੀ ਕਰਦਾ ਹੈ ਜੀ।
ਸੈਯਦ ਭਾਜੀ, ਮੇਰਾ ਸਵਾਲ ਇੱਥੇ ਇਹ ਸੀਗਾ ਕਿ ਜਿੰਨੀ ਕੁ ਇੰਗਲਿਸ਼, ਕਿਉਂਕਿ ਆ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ ਉਹ ਇਹ ਕਹਿੰਦੇ ਨੇ ਕਿ ਤੁਹਾਨੂੰ ਜਿਹੜੇ ਬੋਰਡ ਨੇ, ਬੋਰਡ ਸਾਈਨ ਨੇ ਰੋਡਸ ਦੇ ਉੱਪਰ ਲੱਗੇ ਹੋਏ, ਉਹ ਪੜ੍ਹਨੇ ਆਉਣੇ ਚਾਹੀਦੇ ਨੇ, ਫਿਰ ਥੋੜ੍ਹੀ ਬਾਹਲੀ ਗੱਲਬਾਤ ਕਰਨੀ ਆਉਣੀ ਚਾਹੀਦੀ। ਕਿਹੜਾ ਆਪਰੇਸ਼ਨ ਕਰਨਾ ਇੱਥੇ ਡਾਕਟਰ ਨੇ ਵੀ ਪੂਰੀ ਇੰਗਲਿਸ਼ ਫਲੂਐਂਟਲੀ ਬੋਲਣੀ ਆਵੇ ਤੇ ਫੇਰ ਹੀ ਟਰੱਕ ਚਲਾ ਸਕਦਾ?
ਜੀ, ਉਹਦੇ ਚ ਜਦੋਂ ਆਪਾਂ ਲਾਸਟ ਟਾਈਮ ਗੱਲ ਕੀਤੀ ਸੀ ਤੇ ਮੈਂ ਜਦੋਂ ਉਹਨਾਂ ਦੀ ਵੀਡੀਓ ਦੇਖੀ ਸੀ ਇੱਕ ਦੋ ਹੋਰ ਇੰਸੀਡੈਂਟ ਦੀ ਵੀ ਤੇ ਪਲੱਸ ਪੜ੍ਹਿਆ ਸੀ, ਉਹਨਾਂ ਨੇ ਜਿਹੜੇ ਬਾਰਾਂ ਸਵਾਲ ਰੱਖੇ ਨੇ, ਹੁਣ ਬਾਰਾਂ ਸਵਾਲਾਂ ਵਿੱਚ ਜਿਹੜੇ ਨੇ ਜਿੰਨੇ ਵੀ ਸਵਾਲ ਨੇ ਉਹ ਮੇਕ ਸੈਂਸ ਕਰਦੇ ਨੇ। ਪਹਿਲੀ ਗੱਲ ਆ ਕਿ ਭਾਈ what are you hauling, ਇੱਕ ਸਵਾਲ ਸੀਗਾ। ਦੂਸਰੀ ਗੱਲ ਸੀਗੀ ਕਿ where you coming from and where you going. ਤੀਸਰੀ ਗੱਲ ਸੀਗੀ bring me the paper work and your C D L। ਠੀਕ ਹੈ, ਮਤਲਬ ਉਹ ਜਨਰਲ ਕੁਐਸਚਨ ਸੀਗੇ ਜਿਹੜੇ ਕੁਐਸਚਨ ਜਿਹੜੇ ਨੇ ਉਹ ਅੰਡਰਸਟੈਂਡ ਕਰਨ ਵਾਸਤੇ ਕਿ ਭਾਈ ਤੁਸੀਂ ਲੈ ਕੇ ਕੀ ਜਾ ਰਹੇ ਹੋ, ਕਿੱਧਰੋਂ ਆ ਰਹੇ ਹੋ, ਕਿੱਧਰੋਂ ਜਾ ਰਹੇ ਹੋ, ਇਹ ਮਤਲਬ ਜਨਰਲ ਕੁਐਸਚਨ ਸੀਗੇ। ਜੇ ਉਹ ਬੰਦਾ ਪਾਸ ਨਹੀਂ ਕਰਦਾ, ਉਹਦੇ ਬਾਅਦ ਉਹਨਾਂ ਨੂੰ ਰੋਡ ਸਾਈਨ ਜਿਹੜੇ ਨੇ ਉਹਦੇ ਕੁਐਸਚਨ ਕੀਤੇ ਜਾਂਦੇ ਨੇ ਤੇ ਉਹਦੇ 'ਚ ਮਤਲਬ ਦੂਜੀ ਸਟੇਜ ਆ। ਇਹ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਦੀ ਗੱਲ ਹੋ ਰਹੀ ਆ। ਜਦੋਂ ਆਪਾਂ ਇਹਦੀ ਕਨਵਰਸੇਸ਼ਨ ਸੁਣੀਏ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਉਹਨੇ ਜਿਹੜਾ ਅੰਡਰਸਟੈਂਡ ਕਰਾਇਆ ਉਹਨੂੰ ਤੇ ਡੈਫੀਨਿਟਲੀ ਉਹਨੇ ਜਿਹੜੀ ਮਤਲਬ ਉਹਨੂੰ ਜਿਹੜੀ ਬੇਸਿਕ ਰਿਕੁਆਇਰਮੈਂਟ ਉਹ ਪੂਰੀ ਕੀਤੀ ਹੈ, ਇਹ ਮੇਰੀ ਅੰਡਰਸਟੈਂਡਿੰਗ ਹੈ।
ਹੂੰ
ਤੇ ਡੈਫੀਨਿਟਲੀ ਹੁਣ ਸੋਸ਼ਲ ਮੀਡੀਆ ਤੇ ਦੋਹੀਂ ਸਾਈਡਾਂ ਤੇ ਜਿਵੇਂ ਮੈਂ ਕਿਹਾ ਗੱਲਾਂ ਹੋ ਰਹੀਆਂ, ਇੱਕ ਪਾਸੇ ਤੇ ਕਹਿੰਦੇ ਯਾਰ ਇਹਨੂੰ ਨਹੀਂ ਆਂਦੀ, ਇੱਕ ਪਾਸੇ ਕਹਿੰਦੇ ਇਹਨੂੰ ਆਂਦੀ ਆ। ਹੁਣ ਉਹ ਡਿਸੀਜਨ ਜਿਹੜਾ ਤੁਹਾਨੂੰ ਪਤਾ ਕੋਰਟ ਨੇ ਲੈਣਾ, ਕੋਰਟ ਜਿਹੜਾ ਉਹ ਡਿਸੀਜਨ ਲਏਗਾ, ਪਰ ਉਸ ਆਫੀਸਰ ਦਾ ਜਿਹੜਾ ਡਿਸੀਜਨ ਸੀਗਾ ਉਸ ਟਾਈਮ ਤੇ ਆਫੀਸਰ ਨੇ ਡਿਸੀਜਨ ਲਿਆ ਜਿਹੜਾ ਸਟੇਟ ਨੇ ਰਿਲੀਜ਼ ਕਰਕੇ ਵੀਡੀਓ ਐਕਸਪਲੇਨ ਕੀਤਾ ਹੈ ਕਿ ਭਾਈ ਇਹਨੂੰ ਈ ਐਲ ਪੀ ਦੀ ਲੋੜ ਨਹੀਂ ਹੈਗੀ। ਹੁਣ ਡੈਫੀਨਿਟਲੀ ਜਦੋਂ ਕੋਰਟ 'ਚ ਗੱਲ ਜਾਂਦੀ ਹੈ, ਕੋਰਟ ਨੇ ਜਦੋਂ ਇਹ ਗੱਲ ਡਿਸਕਸ ਕਰਨੀ ਹੈ, ਤੇ ਉਹ ਹੁਣ ਬੇਸਿਕਲੀ ਗੱਲ ਇਹ ਹੋ ਰਹੀ ਹੈ ਕਿ ਜਦੋਂ ਲੋਕੀ ਕਹਿ ਰਹੇ ਨੇ ਜਦੋਂ ਇਹ ਇਨਸੀਡੈਂਟ ਹੋਇਆ ਤੇ ਉਹਦੀ ਬਾਡੀ ਲੈਂਗੁਏਜ ਤੇ ਉਹਦੀ ਜਿਹੜੀ ਆ ਉਹ ਫੇਲ ਹੋ ਗਿਆ। ਹੁਣ ਜਿਹੜਾ ਆਪਾਂ ਅੰਡਰਸਟੈਂਡ ਕੀਤੀ ਗੱਲ, ਜਿਹੜੀ ਆਪਾਂ ਉਹ ਜਿਹੜੇ ਸਿੱਖ ਭਰਾ ਜਿਹੜੇ ਨੇ ਉਹਨਾਂ ਨੇ ਕਾਨਫਰੰਸ ਵੀ ਕੀਤੀ ਹੈ, ਉਹਦੇ ਚ ਵੀ ਉਹਨਾਂ ਨੇ ਇਹੀ ਦੱਸਿਆ, ਜਿਹੜਾ ਮੈਂ ਤਿੰਨ ਵਾਰੀ ਚਾਰ ਵਾਰੀ ਸੁਣਿਆ, ਉਹਦੇ ਚ ਤਿੰਨ ਚਾਰ ਚੀਜ਼ਾਂ ਬਹੁਤ ਇੰਪੋਰਟੈਂਟ ਸੀ।
ਹੂੰ
ਇੱਕ, ਜਿਹੜਾ ਜ਼ਖਮੀ ਹੋਇਆ ਸੀ ਉਹਦਾ ਹੱਥ ਫੜ ਕੇ ਹਰਜਿੰਦਰ ਸਿੰਘ ਖੜਾ ਰਿਹਾ ਤੇ ਉਹਦੇ ਨਾਲ ਜਿਹੜਾ ਜਦੋਂ ਤੱਕ ਅਥਾਰਟੀ ਆ ਗਈ ਉਹਦਾ ਵੇਟ ਕਰਦਾ ਰਿਹਾ। ਦੂਸਰੀ ਗੱਲ, ਉਹ ਸ਼ੌਕ 'ਚ ਸੀਗਾ। ਉਹ ਸ਼ੌਕ 'ਚ ਤੁਹਾਨੂੰ ਪਤਾ, ਜੇ ਮੈਂ ਆਪਣੀ ਗੱਲ ਕਰਦਾ, ਪਰਸਨਲ ਗੱਲ ਕਰਦਾ, ਜੇ ਮੈਨੂੰ ਬਹੁਤ ਸ਼ੌਕ ਲੱਗਿਆ ਹੋਵੇ ਮੈਂ ਤਾਂ ਗੱਲ ਨਹੀਂ ਕੀਤੀ ਜਾਣੀ, ਤੇ ਹੋ ਸਕਦਾ ਈ ਐਲ ਪੀ ਉਧਰ ਫੇਲ ਹੋ ਗਈ ਹੋਏ, ਹੋ ਸਕਦਾ ਹੁਣ ਰੈਗੂਲਰ ਸਿਚੁਏਸ਼ਨ 'ਚ ਉਹਦਾ ਦੁਬਾਰਾ ਈ ਐਲ ਪੀ ਟੈਸਟ ਲੈਣ ਜਿਹੜੀ ਕੋਰਟ ਕਵੇ।
ਹੂੰ
ਮਤਲਬ ਇਹ ਚੀਜ਼ਾਂ ਉਹ ਨੇ ਜਿਹੜੀਆਂ ਆਪਾਂ ਦੇਖ ਰਹੇ ਹਾਂ, ਜਿਹੜੀ ਇੱਕ ਸਾਈਡ ਦੀ ਗੱਲਾਂ ਨੇ, ਜਿਹੜੀਆਂ ਇੱਕ ਸਾਈਡ ਦਾ ਜਿਹੜਾ ਪੁਆਇੰਟ ਆਫ View ਦੱਸ ਰਿਹਾ, ਦੂਜੀ ਸਾਈਡ ਦਾ।
ਉਹ ਹੈਗਾ ਬਿਲਕੁਲ।
ਜੀ
ਸੈਯਦ ਭਾਜੀ, ਦੇਖੋ, ਇਹ ਤਾਂ ਹੋ ਗਈ ਹਰਜਿੰਦਰ ਸਿੰਘ ਮਾਮਲੇ ਦੀ ਗੱਲ। ਅਸੀਂ ਨਾ ਦਰਸ਼ਕਾਂ ਨੂੰ ਮੈਂ ਅੱਗੇ ਵੀ ਅਪੀਲ ਇਹ ਕੀਤੀ ਸੀ ਕਿ ਦੇਖੋ, ਸਾਡੀ ਨਾ ਫਿਤਰਤ ਇਹ ਬਣ ਗਈ ਹੋਈ ਹੈ ਕਿ ਅਸੀਂ ਚਾਰ ਪੰਜ ਦਿਨ ਤਾਂ ਰੌਲਾ ਰੱਪਾ ਪਾਉਣਾ ਖੁੱਲ੍ਹ ਕੇ, ਅਸੀਂ ਗਾਂਹ ਆ ਕੇ ਵੀਡੀਓ ਵੀ ਬਣਾਉਣੀ ਆ, Tiktok ਤੇ ਮੰਦਾ ਚੰਗਾ ਵੀ ਬੋਲਣਾ, ਆਹ ਸਹੀ ਹੈ, ਆਹ ਗਲਤ ਹੈ, ਚਾਰ ਪੰਜ ਦਿਨ ਪੂਰਾ ਜ਼ੋਰ ਲਾ ਕੇ ਨਾ ਆਪਣਾ ਸਾਰੇ ਬੋਡੀ ਦਾ, ਤੇ ਮੁੜ ਕੇ ਅਸੀਂ ਮੁੱਦੇ ਨੂੰ ਪਾ ਦੇਣਾ ਢੱਠੇ ਖੂਹ 'ਚ। ਮੈਂ ਇੱਕ ਬੇਨਤੀ ਕੀਤੀ ਸੀ ਕਿ ਭਾਈ ਜੀ, ਹੁਣ ਥੋੜਾ ਜਿਹਾ ਨਾ ਇਸ ਮੁੱਦੇ ਨੂੰ ਹਰਜਿੰਦਰ ਸਿੰਘ ਨੂੰ ਜਾਂ ਹਰਜਿੰਦਰ ਸਿੰਘ ਦੇ ਪਰਿਵਾਰ ਨੂੰ ਯਾਦ ਜ਼ਰੂਰ ਰੱਖਿਓ, ਕਿਉਂਕਿ ਪਟੀਸ਼ਨਾਂ ਦੀ ਗੱਲ ਚੱਲੀ, ਫਿਰ ਉਸ ਤੋਂ ਬਾਅਦ ਫੰਡ ਇਕੱਠੇ ਕਰਨ ਦੀ ਗੱਲ ਚੱਲੀ, ਤੇ ਐਟਲੀਸਟ ਇਸ ਮਾਮਲੇ ਦੇ ਵਿੱਚ ਜਾਣਕਾਰੀ ਰੱਖਿਓ, ਠੀਕ ਹੈ, ਥੋੜਾ ਜਿਹਾ ਦੇਖਦੇ ਰਹੋ ਵੀ ਇਸ ਮਾਮਲੇ ਦੇ ਵਿੱਚ ਹੋਇਆ ਕੀ ਹੈ, ਕਿ ਹਰਜ ਇਹ ਨਾ ਹੋਵੇ ਬਿਲਕੁਲ ਕਿ ਤੁਸੀਂ ਕੌਣ, ਕਿਹੜਾ ਹਰਜਿੰਦਰ ਜੀ, ਨਵਾਂ ਮੁੱਦਾ ਆ ਗਿਆ, ਹੁਣ PUNJAB 'ਚ ਹੜ੍ਹ ਆ ਗਏ ਜੀ, ਮੁੜ ਕੇ ਕੋਈ ਨਵਾਂ ਇੰਸੀਡੈਂਟ ਵਾਪਰ ਗਿਆ। ਐਟਲੀਸਟ ਜਦੋਂ ਆਪਾਂ ਰੌਲਾ ਰੱਪਾ ਪਾਉਂਦੇ ਆ Facebook, YouTube, Instagram, Tiktok ਤੇ, ਤਾਂ ਪਰਿਵਾਰ ਨੂੰ ਵੀ ਯਾਦ ਰੱਖਿਓ, ਹਰਜਿੰਦਰ ਨੂੰ ਵੀ ਯਾਦ ਰੱਖਿਓ, ਵਿਸਾਰ ਨਾ ਦਿਓ, ਇਹ ਮੈਂ ਬੇਨਤੀ ਕਰ ਦਿੰਦਾ। ਔਰ ਦੂਜੀ ਚੀਜ਼ ਮੈਨੂੰ ਇਹ ਦੱਸਿਓ ਕਿ ਜਿਹੜਾ ਕੈਲੀਫੋਰਨੀਆ ਗਵਰਨਮੈਂਟ ਜਾਂ ਕੈਲੀਫੋਰਨੀਆ ਦੇ ਗਵਰਨਰ ਦੇ ਉੱਪਰ ਜਿਹੜੀ ਰੂਲ ਐਂਡ ਰੈਗੂਲੇਸ਼ਨ the question mark ਲੱਗਦੇ ਪਏ ਨੇ, ਉਹਦੇ ਵਿੱਚ ਵੀ ਤੁਸੀਂ ਮੈਨੂੰ ਅਪਡੇਟ ਦੇ ਰਹੇ ਸੀਗੇ, ਉਹ ਕੀ ਅਪਡੇਟ ਹੈਗੀ ਹੈ ਸਰ?
ਜੀ ਜੀ ਇਹ ਬੈਕਗ੍ਰਾਉਂਡ ਜਿਹੜਾ ਹੈਗਾ, ਇਹ ਅਗਸਤ ਪੱਚੀ ਨੂੰ ਜਿਹੜਾ ਜੇਮਸ ਯੂਥਰਮਾਇਰ ਹੈਗਾ, ਅਟਾਰਨੀ ਜਨਰਲ ਫਲੋਰੀਡਾ ਦਾ, ਸੌਰੀ ਮੈਂ ਜੇ ਉਹਨਾਂ ਦਾ ਨਾਂ ਪ੍ਰੋਨਾਂਸ ਸਹੀ ਨਹੀਂ ਕਰ ਰਿਹਾ, ਉਹਨਾਂ ਨੇ F M C S A ਜਿਹੜੀ ਹੈ ਉਹਦੇ
ਸ਼ੈਨ ਡਫੀ, ਜਿਹੜਾ ਤੁਸੀਂ ਫਲੋਰੀਡਾ ਦੇ ਗਵਰਨਰ
ਸ਼ੈਨ ਡਫੀ ਦੀ ਗੱਲ ਨਹੀਂ ਕਰਦੇ, ਉਹ ਆਪਾਂ ਗੱਲ ਕਰਦੇ ਹਾਂ ਜੀ ਕੈਲੀਫੋਰਨੀਆ ਦੇ ਅਟਾਰਨੀ ਜਨਰਲ ਜਿਹੜੇ ਹੈਗੇ ਜੇਮਸ ਯੂਥਮਾਇਰ, ਉਹਨਾਂ ਨੇ ਜਿਹੜਾ F M C S A and U S D O T ਤੋਂ ਰਿਕੁਐਸਟ ਕੀਤੀ ਹੈ ਕਿ ਜਿਹੜਾ ਸਟੇਟ ਆ, ਤਿੰਨ ਸਟੇਟਾਂ ਜਿਹਦੇ ਚ ਵਾਸ਼ਿੰਗਟਨ, ਕੈਲੀਫੋਰਨੀਆ ਤੇ ਨਿਊ ਮੈਕਸੀਕੋ ਹੈ, ਉਹਨਾਂ ਦੀ ਜਿਹੜੀ ਫੰਡਿੰਗ ਰਿਵੋਕ ਕਰ ਦਿੱਤੀ ਜਾਏ।
ਉਹਦੀ ਕੈਲੀਫੋਰਨੀਆ ਜੀ, ਜੀ ਜੀ
ਉਹਦਾ ਮਕਸਦ ਇਹ ਹੁੰਦਾ ਹੈ ਕਿ ਜਿਹੜਾ ਫੈਡਰਲ ਫੰਡਿੰਗ ਦਿੰਦੇ ਨੇ ਸਟੇਟਾਂ ਨੂੰ, ਉਹ ਰਿਵੋਕ ਕਰਤੀ ਜਾਏ। ਤੇ ਉਹਦੇ ਬਾਅਦ ਉਹਨਾਂ ਨੇ ਆਲਸੋ ਅਨਾਉਂਸ ਕੀਤਾ ਹੈ ਕਿ ਜਿਹੜਾ ਫਲੋਰੀਡਾ ਸਟੇਟ ਦੇ ਅੰਦਰ ਆਲਮੋਸਟ ਮੇਰੇ ਖਿਆਲ ਛੱਬੀ ਨੇ ਜਾਂ ਛੱਤੀ ਨੇ, ਉਹਨਾਂ ਨੇ ਕਿਹਾ ਸੀ, ਮੇਰੇ ਮਾਈਂਡ ਚੋਂ ਨਿਕਲ ਗਿਆ, ਜਿੰਨੇ ਵੀ ਐਗਰੀਕਲਚਰ ਸਟਾਪ ਨੇ, ਜਿਹਨੂੰ ਐਗਰੀਕਲਚਰ ਵੇ ਸਟੇਸ਼ਨ ਕਹਿੰਦੇ ਨੇ, ਉਧਰ ਜਿਹੜਾ ਹੈ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਕੀਤੀ ਜਾਏਗੀ। ਉਹਨਾਂ ਨੇ ਇਹ ਵੀ ਡੈਫੀਨਿਟਲੀ ਅੰਡਰਸਟੈਂਡ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਇਮੀਗ੍ਰੇਸ਼ਨ ਤੇ ਕਸਟਮ ਇਨਫੋਰਸਮੈਂਟ ਹੋਏਗੀ, ਉਹਦੇ 'ਚ ਜਿੰਨੇ ਵੀ ਟਰੱਕ ਨੂੰ ਰੋਕਿਆ ਜਾਏਗਾ, ਉਹਨਾਂ ਤੋਂ ਈਐਲਪੀ ਟੈਸਟ ਲਿਆ ਜਾਏਗਾ ਤੇ ਉਹਨਾਂ ਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕੀਤਾ ਜਾਏਗਾ ਕਿ ਉਹਨਾਂ ਨੂੰ ਸੀਡੀਐਲ ਸਹੀ ਤਰੀਕੇ ਨਾਲ ਮਿਲਿਆ, ਨਹੀਂ ਮਿਲਿਆ। ਇਹ ਸਟੇਟ ਆਫ ਫਲੋਰੀਡਾ ਦੀ ਗੱਲ ਕਰਦੇ ਹਾਂ।
ਹੂੰ
ਹੁਣ ਅੱਗੇ ਚਲੀ ਅੱਗੇ ਚੱਲੀਏ ਤੇ ਇਹ ਚੀਜ਼ਾਂ ਜਿਹੜੀਆਂ ਨੇ ਥੋੜਾ ਹੋਰ ਅੱਗੇ ਗਈਆਂ, ਕਿਉਂਕਿ ਜਦੋਂ ਉਹਨਾਂ ਨੇ ਸ਼ਾਨ ਡਫੀ ਨੂੰ ਲੈਟਰ ਲਿਖਿਆ, ਉਹਨਾਂ ਨੇ ਫਿਰ ਜਿਹੜੀ ਉਹਨਾਂ ਦੀ ਜਿਹੜੀ ਅਥਾਰਟੀ ਆ, ਉਹ ਡਿਪਾਰਟਮੈਂਟ ਨੇ ਸਭ ਤੋਂ ਪਹਿਲਾਂ ਕੰਟੈਕਟ ਕੀਤਾ ਵਾਸ਼ਿੰਗਟਨ ਸਟੇਟ ਨੂੰ ਕਿ ਭਾਈ, ਸਾਨੂੰ ਜਿਹੜੇ ਤੁਹਾਡੇ ਸੀਡੀਐਲ ਹੋਏ ਨੇ, ਉਹਨਾਂ ਦਾ ਥਾਰੋ ਆਡਿਟ ਕਰੋ, ਉਹਦੇ ਚ ਨਾਨ ਡੋਮਿਸਾਈਲ ਸੀਡੀਐਲ ਦਾ ਵੀ ਆਡਿਟ ਕਰੋ ਤੇ ਫੁੱਲ ਸੀਡੀਐਲ ਦਾ ਵੀ ਆਡਿਟ ਕਰੋ, ਕਿਉਂਕਿ ਉਹ ਜਾਣਨਾ ਚਾਹੁੰਦੇ ਨੇ ਕਿ ਇਹ ਗਲਤੀ ਤੋਂ ਹੋਏ ਨੇ ਜਾਂ ਨਿਗਲੀਜੈਂਸ ਤੋਂ ਹੋਏ ਨੇ।
ਹੂੰ ਠੀਕ ਹੈ।
ਜੇ ਆਲਰੇਡੀ ਇਸ਼ੂ ਹੋ ਗਏ ਨੇ, ਇਹਨਾਂ ਨੂੰ ਫਾਲੋ ਅਪ ਕੀਤਾ ਕਿੰਨਾ ਕੀਤਾ ਜਾਵੇ। ਉਹਦੇ ਬਾਅਦ ਜਦੋਂ ਜੇ ਉਹ ਪ੍ਰੈਸ਼ਰਾਈਜ਼ ਕਰ ਰਹੇ ਨੇ ਇਹ ਤਿੰਨ ਸਟੇਟਾਂ ਨੂੰ ਕਿ ਇਹ ਜੇ ਫਾਲੋ ਨਹੀਂ ਕਰਦੇ ਰੂਲਸ ਨੂੰ, ਜਿਹੜੇ ਫੈਡਰਲ ਲਾਜ਼ ਨੇ, ਤੇ ਫਿਰ ਇਸ ਲੈਵਲ ਤੇ ਜਾਣ ਦੀ ਇਹਨਾਂ ਨੇ ਉਹਨਾਂ ਨੂੰ ਧਮਕੀ ਦਿੱਤੀ ਹੈ ਤੀਹ ਡੇਜ਼ ਦੇ ਅੰਦਰ ਕਿ ਜਿਹੜੀ ਸੀਡੀਐਲ ਦੀ ਤੁਹਾਡੇ ਕੋਲ ਅਥਾਰਟੀ ਆ ਇਸ਼ੂ ਕਰਨ ਦੀ ਤੇ ਸੀਡੀਐਲ ਦੇ ਟੈਸਟ ਕਰਨ ਦੀ, ਉਹ ਅਥਾਰਟੀ ਵੀ ਖਤਮ ਕਰ ਦਿੱਤੀ ਜਾਏਗੀ। ਇਹਦਾ ਮਕਸਦ ਇਹ ਹੁੰਦਾ ਹੈ ਕਿ ਜੇ ਸਟੇਟ ਤੋਂ ਫੈਡਰਲ ਸੀਡੀਐਲ ਦੀ ਅਥਾਰਟੀ ਲੈ ਲਏ ਤੇ ਨਾ ਤੇ ਸਟੇਟ ਜਿਹੜਾ ਹੁੰਦਾ ਸੀਡੀਐਲ ਟੈਸਟ ਕੰਡਕਟ ਕਰ ਸਕਦਾ ਹੈ, ਨਾ ਸੀਡੀਐਲ ਦੇ ਜਿਹੜੇ ਇਨਫੋਰਸਮੈਂਟ ਕਰ ਸਕਦਾ ਹੈ, ਨਾ ਸੀਡੀਐਲ ਦੇ ਰਿਕਾਰਡ ਰੱਖ ਸਕਦਾ ਹੈ, ਨਾ ਸੀਡੀਐਲ ਰੀਨਿਊ ਕਰ ਸਕਦਾ ਹੈ, ਨਾ ਸੀਡੀਐਲ ਇਸ਼ੂ ਕਰ ਸਕਦਾ ਹੈ।
ਹੂੰ
ਤੇ ਇਹ ਬਹੁਤ ਵੱਡੀ ਗੱਲ ਹੈ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਜੇ ਤੁਸੀਂ ਤੀਹ ਡੇਜ਼ 'ਚ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਆ ਈਐਲਪੀ ਇਨਫੋਰਸਮੈਂਟ ਦੀ, ਜੋ ਨਹੀਂ ਕੀਤੀ, ਤੇ ਉਹ ਤੁਹਾਡੇ ਤੋਂ ਲੈ ਲਈ ਜਾਏਗੀ।
ਹੂੰ।
ਡੈਫੀਨਿਟਲੀ ਉਹਨਾਂ ਨੇ ਆਲਸੋ ਕਿਹਾ ਹੈ ਕਿ ਜਿਹੜੀ ਸੀਡੀਐਲ ਦੀ ਸਟੇਟ ਫੰਡਿੰਗ ਹੁੰਦੀ ਆ ਯੂਐਸਡੀਓਟੀ ਦੀ, ਉਹ ਵੀ ਆਪਾਂ ਸਟੇਟ ਤੋਂ ਲੈ ਲਾਂਗੇ। ਤੇ ਇਹ ਬਹੁਤ ਸਾਰੇ ਜਿਹੜੇ ਇਸ਼ੂ ਨੇ, ਉਹ ਇਸ ਮਾਮਲੇ ਤੋਂ ਜੁੜੇ ਨੇ, ਫਲੋਰੀਡਾ ਐਕਸੀਡੈਂਟ ਤੋਂ ਜੁੜੇ ਨੇ। ਹੁਣ ਉਹਦਾ ਲੀਗਲ ਇੰਪਲੀਕੇਸ਼ਨ ਵੀ ਆਪਾਂ ਫਾਲੋ ਕਰ ਰਹੇ ਹਾਂ, ਹੁਣ ਉਹਦੀ ਸਟੇਟ ਲੈਵਲ ਤੇ ਇੰਪਲੀਕੇਸ਼ਨ ਤੇ ਫੈਡਰਲ ਲੈਵਲ ਤੇ ਜਿੰਨੀ ਵੀ ਉਹਦੀ ਹੈਗੀ, ਉਹਨੂੰ ਅਸੀਂ ਫਾਲੋ ਕਰ ਰਹੇ ਹਾਂ।